ਲਓ ਵੀ ਦੇਸ਼ ਵਾਸੀਓ, ਰਾਤ ਸਾਡੇ ਦੇਸ਼ ਨੇ ਬਦੀ ਮਚਾ ਦਿੱਤੀ ਹੈ। ਇਸ ਬਦੀ ਨੂੰ ਮਚਾਉਣ ਵਾਸਤੇ ਆਏ ਸਾਲ ਲੱਖਾਂ ਕਰੋੜਾਂ ਅਰਬਾਂ ਰੁਪਈਆ ਫੂਕਿਆ ਜਾਂਦਾ। ਇੱਕ ਪਾਸੇ ਅਸੀਂ ਲੋਕਾਂ ਨਾਲ ਪ੍ਰਦੂਸ਼ਣ ਵਾਸਤੇ ਲੜ ਰਹੇ ਹਾਂ ਵੀ ਜੇ ਤੁਸੀਂ ਅੱਗ ਲਾਓਗੇ ਤੁਹਾਡੇ ਪਰਚੇ ਪੈਣਗੇ। ਦੂਜੇ ਪਾਸੇ ਅਸੀਂ ਬਦੀ ਨਾਲ ਲੜਨ ਵਾਸਤੇ ਕਰੋੜਾਂ ਅਰਬਾਂ ਰੁਪਈਆ ਫੂਕ ਕੇ, ਬਰੂਦ ਫੂਕ ਕੇ, ਉਦੋਂ ਜ਼ਿਆਦਾ ਦੁੱਗਣਾ ਚੌਗਣਾ ਦਸ ਗੁਣਾ ਅਸੀਂ ਪ੍ਰਦੂਸ਼ਣ ਖੁਦ ਕਰਦੇ ਹਾਂ, ਉਹਦੇ ਸਰਕਾਰੀ ਬਿੱਲ ਵੀ ਪੈਂਦੇ ਆ। ਹੁਣ ਦੇਖੋ ਬਦੀ ਮਚਾ ਦਿੱਤੀ ਆ। ਹੁਣ ਸਾਡੇ ਦੇਸ਼ ਵਿੱਚ ਨਾ ਭ੍ਰਿਸ਼ਟਾਚਾਰ ਹੋਵੇ, ਨਾ ਰਿਸ਼ਵਤਖੋਰੀ ਹੋਵੇ, ਨਾ ਨਸ਼ੇ ਵਿਕਣ, ਨਾ ਕਿਸੇ ਨਾਲ ਧੱਕਾ ਹੋਵੇ, ਨਾ ਨਜਾਇਜ਼ ਕਬਜ਼ੇ ਹੋਣ, ਨਾ ਇੱਥੇ ਜਾਤ ਪਾਤ 'ਚ ਲੋਕਾਂ ਨੂੰ ਲੜਾਇਆ ਜਾਊ, ਨਾ ਇੱਥੇ ਧਰਮਾਂ ਮਜ਼ਹਬਾਂ 'ਚ ਲੋਕਾਂ ਨੂੰ ਵੰਡਿਆ ਜਾਊ, ਕਿਉਂਕਿ ਬਦੀ ਨੂੰ ਅੱਗ ਲਾਤੀ ਆ। ਹੁਣ ਤਾਂ ਹੁਣ ਤਾਂ ਬਹੁਤ ਚਿਰ ਹੋ ਗਿਆ, ਸੰਤਾਲੀ ਤੋਂ ਬਾਅਦ ਇਹ ਬਦੀ ਮਚਾਉਣ ਲੱਗੀਆਂ ਸੀ। ਪਹਿਲਾਂ ਤਾਂ ਇਹ ਰਾਵਣ ਵੀ ਨਹੀਂ ਸੀ ਜੰਮਿਆ, ਬਾਅਦ 'ਚ ਹੀ ਜੰਮਿਆ ਉਦੋਂ। ਸੰਤਾਲੀ ਤੋਂ ਪਹਿਲਾਂ ਦਾ ਇਤਿਹਾਸ ਦੇਖੋ, ਕਦੇ ਨਹੀਂ ਸੀ ਕੋਈ ਇਸ ਤਰ੍ਹਾਂ ਦੀ ਗੱਲ। ਇਹ ਤਾਂ ਹੁਣ ਅਸੀਂ ਬਦੀ ਫੂਕਤੀ ਹੈ। ਹੁਣ ਨਾ ਅਨਪੜ੍ਹਤਾ ਰਹੇਗੀ, ਨਾ ਬੇਰੁਜ਼ਗਾਰੀ ਰਹੇਗੀ, ਇੱਥੇ ਕਿਸੇ ਤਰ੍ਹਾਂ ਦਾ ਨਾ ਕਾਰਪੋਰੇਟ ਧੱਕਾ ਕਰੇਗਾ, ਹਰ ਇੱਕ ਨੂੰ ਨੌਕਰੀ ਮਿਲੇਗੀ, ਹਰ ਇੱਕ ਨੂੰ ਸਭ ਕੁਝ ਉਹਦੀਆਂ ਸਹੂਲਤਾਂ ਦਾ ਖਿਆਲ ਰੱਖਿਆ ਜਾਏਗਾ, ਕਿਉਂਕਿ ਦੇਸ਼ ਨੇ ਰਾਤ ਸਰਕਾਰੀ ਤੌਰ 'ਤੇ ਬਦੀ ਨੂੰ ਅੱਗ ਲਾ ਦਿੱਤੀ ਹੈ।